ਸਿਆਲਾਂ ਚ ਜੱਸ ਵੀ ਬਹੁਤ ਔਖੇ ਹੁੰਦੇ, ਜੇ ਮੈਂ ਹੀਟਰ ਚਲਾਉਣਾ, ਬਿੱਲ ਆਊਗਾ, ਬਿੱਲ ਆਊਗਾ, ਬਿੱਲ ਆਊਗਾ, ਬਸ ਏਦਾਂ ਹੀ ਕਰੀ ਜਾਣਾ ਇਹਨਾਂ ਨੇ। ਜੇ ਮਾੜਾ ਜਿਹਾ ਗੀਜ਼ਰ ਦੀ ਵੀ ਸੱਚ ਆਉਣ ਲੱਗੀ, ਬਿੱਲ ਆਊਗਾ, ਨਾਲ ਹੀ ਕੱਟ ਜਾਂਦੇ ਆ ਕੇ, ਪਾਣੀ ਵੀ ਨਹੀਂ ਗਰਮ ਹੋਣ ਦਿੰਦੇ, ਪਹਿਲਾਂ ਹੀ ਕੱਟ ਦਿੰਦੇ ਆ।
ਯਾਰ ਮੇਰੀ ਗੱਲ ਸੁਣੋ, ਇਹ ਨਾ ਮੇਰੀ ਗੱਲ ਸੁਣੋ ਬਈ, ਜਿਹੜੇ ਬੰਦੇ ਤੇ ਜੋ ਤੁਸੀਂ ਇਹ ਗੱਲ ਸਮਝੋ, ਜਿਹੜੇ ਬੰਦੇ ਤੇ ਕਬੀਲਦਾਰੀ ਹੁੰਦੀ ਹੈ ਨਾ, ਉਹਨੂੰ ਫਿਕਰ ਹੁੰਦਾ, ਉਹਨੂੰ ਇਹ ਪਤਾ ਵੀ ਬਿੱਲ ਆਊਗਾ, ਉਹਨੂੰ ਇਹ ਪਤਾ ਦੇਣਾ ਹੀ ਮੈਨੂੰ ਹੀ ਪੈਣਾ। ਹਾਂਜੀ, ਕਿੱਦਾਂ ਜੀ, ਬਚੇ ਹੋ ਠੰਡ ਤੋਂ? ਮੌਸਮ ਹੋ ਗਿਆ ਠੰਡਾ ਜ਼ਿਆਦੇ ਤੇ ਬਚਾਅ ਕਰ ਲਓ ਬਾਈ, ਠੰਡ ਆਉਂਦੀ ਮਾਰਦੀ ਆ ਜਾਂ ਜਾਂਦੀ ਮਾਰਦੀ ਆ। ਕਬੂਤਰ ਆਪਣੇ ਖਾ ਰਿਹਾ ਦਾਣੇ ਤੇ ਆਹ ਉਧਰ ਸ਼ੈਂਕੀ ਵੀ ਲੱਗਾ ਹੋਇਆ ਪੰਗੇ ਲੈਣ। ਸੋ ਪੇਂਡੂ ਜੀ ਲਾਈਫ ਆ ਆਪਣੀ, ਜਿਹੜਾ ਤੁਸੀਂ ਸਾਰੇ ਦੇਖਦੇ ਹੋ, ਪਸੰਦ ਕਰਦੇ ਹੋ। ਤੇ ਘਰੇ ਮਾੜੀ ਜਿਹੀ ਰੌਣਕ ਹੋ ਗਈ ਹੈ, ਕਬੂਤਰ ਚਾਰ ਪੰਜ ਆਪਾਂ ਨਵੇਂ ਲੈ ਆਂਦੇ ਸੀ। ਐਂਡ ਚਾਚਾ ਜੀ ਪਹੁੰਚ ਚੁੱਕੇ ਆ। ਸੀਰੇ ਡਾਊਨ ਨੂੰ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੋ, ਸੀਰੇ ਦਾ ਬਾਪੂ, ਠੀਕ ਆ, ਸੀਰੇ ਦਾ ਬਾਪੂ ਆਇਆ ਹੋਇਆ। ਖੁੱਡੇ ਨੂੰ ਲਾ ਕੇ ਆਪਾਂ ਜੈਨ ਕਰਤਾ ਬੰਦ ਔਰ ਰੱਖਣੇ ਪਿੱਛੇ ਲਾ ਕੇ ਪੂਰਾ ਕਹਿੰਦੇ ਠੰਡ ਪ੍ਰੂਫ ਕਰਤਾ ਖੁੱਡਾ ਆਪਾਂ, ਕੋਈ ਠੰਡ ਨਾ ਨਿਕਲੇ। ਇੱਧਰ ਵੀ ਲਾਤਾ ਆਪਾਂ। ਤੇ ਆ ਮਹਾਸ਼ਹਿ ਨੂੰ ਆਏ ਹੁਣ ਛੇਤੀ ਛੇਤੀ ਗੇਟ ਖੋਲੇ ਤੇ ਮੈਂ ਬਾਹਰ ਗੇੜਾ ਕੱਢਣਾ। ਆਪਣੀਆਂ ਗਾਵਾਂ ਵੇਟ ਕਰ ਰਹੀਆਂ ਨੇ, ਅੰਦਰ ਪੱਠੇ ਪੈ ਰਹੇ ਆ। ਸੋ ਮੈਂ ਕਿਹਾ ਵੀ ਨਾ ਜਿਹੜੇ ਪਹਾੜਾਂ ਦੇ ਲੋਕ ਆ, ਪਹਾੜਾਂ 'ਚ ਰਹਿਣ ਵਾਲੇ ਆ, ਉਹਨਾਂ ਦੇ ਮੈਂ ਵਲੋਗ ਤੇ ਕਈ ਵਾਰੀ ਦੇਖਦਾ, ਮੈਨੂੰ ਬੜੇ ਸੋਹਣੇ ਲੱਗਦੇ ਨੇ ਉਹਨਾਂ ਦੇ ਵਲੋਗ। ਉਹਨਾਂ ਵਿੱਚ ਵੀ ਉਹਨਾਂ ਨੇ ਰੋਜ਼ ਆਪਦੇ ਡੱਕੇ ਡੋਲੇ ਇਕੱਠੇ ਕਰਕੇ ਲਿਆਉਣੇ ਆ, ਬਾਲਣ ਇਕੱਠਾ ਕਰਕੇ ਲਿਆਉਣਾ, ਜਿਹਦਾ ਉਹਨਾਂ ਨੇ ਆਪਦਾ ਬਾਲਣ ਰੋਜ਼ ਰੋਟੀ ਰਾਟੀ ਬਣਾਉਣੀ ਜਿਨ੍ਹਾਂ ਦੀ, ਹੈ ਨਾ। ਤੇ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਗਾਵਾਂ ਹੁੰਦੀਆਂ ਤੇ ਉਹ ਬੜਾ ਸੋਹਣਾ ਲੱਗਦਾ ਕਿ ਉਹਨਾਂ ਨੇ ਯਾਨੀ ਕਿ ਉਹੀ ਕਮਾਉਣਾ ਤੇ ਉਹੀ ਖਾਣਾ, ਹੈ ਨਾ, ਉਹੀ ਨਿੱਕੀ ਜਿਹੀ ਲਾਈਫ, ਘਰੇਲੂ ਜਿਹੀਆਂ ਲਾਈਫ ਦੀਆਂ, ਹੈ ਨਾ, ਲੋੜਾਂ ਜਿਹੜੀਆਂ ਹੁੰਦੀਆਂ ਨੇ, ਉਹ ਬਹੁਤ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਤੇ ਉੱਦਾਂ ਹੀ ਕਦੇ ਨਾ ਕਦੇ ਮੇਰਾ ਜੀਅ ਕਰਦਾ ਹੁੰਦਾ ਕਿ ਜੋ ਆਪਣੇ, ਹੈ ਨਾ, ਪਿੰਡਾਂ ਦੀ ਲਾਈਫ ਆ, ਮੈਂ ਤੁਹਾਡੇ ਨਾਲ ਲੈ ਕੇ ਆਉਣਾ, ਤੁਸੀਂ ਸਾਰੇ ਜਣੇ ਪਸੰਦ ਕਰਦੇ ਹੋ, ਹੈ ਨਾ। ਤੇ ਆਹ ਸੱਜਰਾ ਪਾਣੀ ਪਿਆ ਕੇ ਹਟੇ ਆਪਾਂ ਗਾਵਾਂ ਨੂੰ ਤੇ ਪੱਠੇ ਪੈ ਚੁੱਕੇ ਆ, ਰਾਤ ਦਾ ਰਾਸ਼ਨ ਹੋ ਗਿਆ ਤਿਆਰ। ਇਹਨਾਂ ਨੂੰ ਇੱਥੇ ਮੈਟਾਂ ਉੱਤੇ ਬੰਨ੍ਹ ਦੇਣਾ, ਇਹਦੇ ਉੱਤੇ ਸੁੱਕ ਪਾਈ ਜਾਊਗੀ, ਸੁੱਕ ਪਾ ਕੇ ਫਿਰ ਆਪਾਂ ਇਹਨਾਂ ਨੂੰ ਅੰਦਰ ਬੰਨ੍ਹ ਦੇਣਾ। ਤੇ ਆਹ ਕੱਲ੍ਹ ਦੁਪਹਿਰ ਦੇ ਪੱਠੇ ਆ, ਕਿਉਂਕਿ ਹਰੇ ਇੱਕ ਟੋਕਰੀ ਇਹਨਾਂ ਨੂੰ ਪਾਈ ਦੀ ਆ, ਇੱਕ ਤੂੜੀ ਦੀ ਹੁੰਦੀ ਆ, ਇੱਕ ਹਰੇ ਦੀ ਹੁੰਦੀ ਆ। ਤੇ ਕਬੂਤਰ ਇੱਥੇ ਬੈਠੇ ਆਪਦੇ ਆਪਦੇ ਆਲ੍ਹਣਿਆਂ 'ਚ ਹੋਏ, ਕਿਉਂਕਿ ਇਹਨਾਂ ਨੂੰ ਇੱਥੇ ਬੜੀ ਮੌਜ ਲੱਗੀ ਹੈ, ਅੰਦਰ ਨਿੱਘਾ ਹੁੰਦਾ, ਹਨਾ, ਕਿ ਸਾਰੇ ਪੰਛੀ ਅੰਦਰ ਆ ਕੇ ਬਹਿ ਜਾਂਦੇ ਨੇ। ਆਪਣੇ ਆਪਣੇ ਜਿਹੜਾ ਆਲ੍ਹਣਾ ਜਿਹਾ ਬਣਾਇਆ ਹੋਇਆ ਸ਼ੈੱਡ, ਸ਼ੈੱਡ ਦੇ ਨਾਲ ਪੰਛੀਆਂ ਨੂੰ ਵੀ ਬਹੁਤ ਆਸਰਾ ਹੈਗਾ। ਤੇ ਬੱਚਾ ਪਾਰਟੀ ਐਸ਼ ਦੇਖੋ, ਐਸ਼ ਪੁੱਤ ਇਹਨਾਂ ਨੂੰ ਦਾਣੇ ਖਾ ਲੈਣ ਦੇ, ਐਸ਼ਰੀਤ ਇਹਨਾਂ ਨੂੰ ਦਾਣੇ ਖਾ ਲੈਣ ਦੇ, ਡਰਦੇ ਆ ਤੇਰੀ ਪੀਂਘ ਤੋਂ, ਹਜੇ ਨਾ ਝੁੱਲੀ। ਤੇ ਸਕੂਲ ਕਦੋਂ ਲੱਗਣਾ ਤੇਰਾ? ਤੜਕੇ ਵੈਨ ਆ ਜਾਣੀ ਆ। ਓਏ ਐਸ਼।
ਕੱਲ ਨਹੀਂ।
ਹਾਂ, ਕਦੋਂ ਆ?
ਕੱਲ ਛੁੱਟੀ
ਉਹ ਵੱਡਾ ਚੱਲੀ ਸੀ।
ਪਾਪਾ ਕੱਲ ਹੀ ਤੂੰ ਲੱਦਨੇ ਸਾਡੇ ਦਾ।
ਕੱਲ ਹੀ ਲੱਗਣੇ ਆ।
ਸਾਡੇ ਲੱਦਣੇ ਤਾਂ ਸੂਟ।
ਐਸ਼ ਨਾ ਡਿੱਗ ਜਾਏਂਗੀ, ਅਲਤਾਂ ਬਹੁਤ ਕਰਨ ਲੱਗ ਗਈ ਐਸ਼ ਤੂੰ ਹੁਣ ਤੂੰ।
ਮੈਨੂੰ ਵੀ ਐਂ ਕਰਾਂਦੀ ਆ, ਮੈਨੂੰ ਵੀ ਕਰਾਂਦੀ ਆ।
ਤੈਨੂੰ ਵੀ ਅਲਤਾਂ ਕਰਾਉਂਦੀ ਆ?
ਹਾਂ, ਬਹੁਤ।
ਸ਼ੈਂਕੀ ਉਰੇ ਆ ਪੁੱਤ। ਹਾਂ, ਠੰਡ ਹੁੰਦੀ ਆ। ਸ਼ੈਂਕੀ ਹੁਣ ਰਾਤ ਨੂੰ ਸੌਂਦਾ ਸੀਰੇ ਨਾਲ ਵੜ ਕੇ, ਇਹ ਨਹੀਂ ਠੰਡ ਲੱਗਦੀ ਇਹਨੂੰ, ਇਹ ਵੀ ਠੰਡ ਤੋਂ ਬਚ ਜਾਂਦਾ। ਇਹ ਵੀ ਠੰਡ ਤੋਂ।
ਮੰਮਾ ਨੂੰ ਸਾਲੀ ਕੁੱਤੀ ਕਹਿੰਦਾ।
ਕੌਣ ਕਹਿੰਦਾ ਇਹ? ਓਏ ਗਾਲਾਂ ਨਹੀਂ ਕੱਢੀਦੀਆਂ ਮੰਮਾ ਨੂੰ ਆਪਦੀ ਨੂੰ, ਤੂੰ ਗਾਲਾਂ ਕੱਢਦਾ?
ਨਹੀਂ, ਤੂੰ ਝੂਠ ਬੋਲਦਾ, ਤੂੰ ਬੋਲਦਾ ਪਾਪ ਹੁੰਦਾ।
ਹਾਂ।
ਤੂੰ ਹੀ ਬੋਲਿਆ।
ਇਹ ਐਸ਼ ਨਹੀਂ ਝੂਠ ਬੋਲਦੀ, ਤੂੰ ਗਾਲਾਂ ਕੱਢਦਾ ਘਰੇ ਆਪਦੇ ਓਏ।
ਹੈਂ?
ਇਹ ਸ਼ਿਕਾਇਤ ਲਾਈ, ਕਹਿੰਦੇ ਤੂੰ ਆਪਦੇ ਘਰੇ ਗਾਲਾਂ ਕੱਢਦਾ ਮੰਮਾ ਨੂੰ। ਹੈਂ? ਤੂੰ ਆਪਦੀ ਮੰਮਾ ਨੂੰ ਗਾਲਾਂ ਕੱਢਦਾ?
ਉਹ ਝੂਠ ਬੋਲਦੀ ਆ।
ਝੂਠ ਕਾਹਦੇ, ਝੂਠ ਨਹੀਂ ਬੋਲਦੀ ਐਸ਼। ਐਸ਼ ਝੂਠ ਬੋਲਦੀ ਤੂੰ?
ਨਹੀਂ ਯਾਰ, ਤੇ ਏਕਮ ਦੀ ਮੰਮਾ ਤੋਂ ਵੀ ਪੁੱਛ ਲਓ।
ਅੱਛਾ, ਐਸ਼ ਝੂਠ ਨਹੀਂ ਬੋਲਦੀ, ਤੂੰ ਕੱਢੀਆਂ ਹੋਣਗੀਆਂ ਤਾਂ ਹੀ ਸੁਣਿਆ।
ਮੈਂ ਸੁਣਿਆ ਦੀ ਮੰਮਾ ਤੋਂ ਬੋਲਿਆ ਉਹਦਾ। ਮੈਂ ਬੋਲਦਾ ਮੰਮਾ, ਮੈਂ ਤਾਂ ਸਾਰੀ ਕੁੱਤੀ ਬੋਲਦਾ ਤੇ ਬੋਲੂ ਤਾਂ ਮੈਂ। ਪਾਪਾ ਨੂੰ ਮਾਰਦਾ।
ਨਹੀਂ ਕਹਿੰਦਾ ਕੁਛ, ਨਹੀਂ ਕਹਿੰਦਾ ਕੁਛ, ਸੀਰਾ ਕੁਛ ਨਹੀਂ ਕਹਿੰਦਾ ਕਿਸੇ ਨੂੰ।
ਪਾਪਾ ਸੱਚੀ ਮਾਰਦਾ ਸੀ ਤਾਂ ਮੇਰੇ।
ਮਾਰਦਾ ਵਾ?
ਮਾਰਦਾ ਵਾ, ਸੱਚੀ ਮਾਰਦਾ ਵਾ। ਨਾਲੇ ਜਦੋਂ ਮੈਂ ਉਹਨੂੰ ਮਾਰਦੀ ਆ ਨਾ, ਮੈਨੂੰ ਨਹੀਂ ਕੁਛ ਕਹਿੰਦਾ।
ਤੈਨੂੰ ਨਹੀਂ ਕਹਿੰਦਾ ਕੁਛ?
ਆ ਇਹਨੂੰ ਬਹੁਤ ਪਸੰਦ ਆ ਨਾ, ਤਾਂ ਹੀ ਇਹਨੂੰ ਚਾਸ਼ਨ ਨਹੀਂ ਬੋਲਦਾ।
ਹੁਣ ਤੂੰ ਰਹਿ ਗਿਆ ਪਿੱਛੇ, ਭੱਜ ਕੇ ਆਇਆ। ਤੂੰ ਨਾ ਰਹਿ ਜੀ ਮਗਰ, ਇੱਕ ਜਵਾਕ ਰਹਿ ਗਿਆ ਜੀ ਮਗਰ, ਹਨਾ। ਆਪਣੀ ਸਬਜ਼ੀ ਹੋਈ ਪਈ ਵਧੀਆ ਘੈਂਟ।
ਘੈਂਟ ਛਾਪਾ ਲੱਗੀ।
ਦੇਖੋ ਧਨੀਆ ਖੜਾ ਕਿੰਨਾ ਸੋਹਣਾ ਲੱਗਦਾ।
ਐ ਮੰਮੀ ਬੱਚੇ ਓ ਮੈਂ
ਆ ਸਾਨੂੰ ਬੜਾ ਸੋਹਣਾ ਕਮੈਂਟ ਕੀਤਾ ਕਿਸੇ ਨੇ, ਕਹਿੰਦੇ ਜਿਹੜੇ ਪਪੀਤੇ ਆ ਇਹਨੂੰ ਹਲਦੀ ਪਾ ਦਿਓ ਤੇ ਜਿਹੜੇ ਪੱਤੇ ਜੇ ਸੈੱਟ ਇਕੱਠੇ ਜੇ ਕਰਦੇ ਠੀਕ ਹੋ ਜਾਣਗੇ। ਸੋ ਇਹਨੂੰ ਹੁਣ ਆਪਾਂ ਹਲਦੀ ਪਾਵਾਂਗੇ। ਇੱਧਰ ਹੋ ਗਏ ਹੋਏ ਮੇਥੇ ਪਾ, ਇੱਥੇ ਆ ਗਿਆ ਧਨੀਆ ਤੇ ਮੇਥੀ ਤੇ ਪਾਲਕ ਐਂਡ ਗਾਜਰਾਂ। ਤੇ ਗਾਜਰਾਂ ਲੱਗੀਆਂ ਹੋਈਆਂ ਨੇ ਕਿਆਰੀ ਪੂਰੀ। ਤੇ ਇੱਥੋਂ ਹੁਣ ਪੱਟਦੇ ਆਪਾਂ ਮੂਲੀ ਇੱਕ ਅੱਧੀ, ਹਨਾ। ਤੇ ਬੜੀ ਮੌਜ ਆ ਘਰ ਦੀ ਸਬਜ਼ੀ ਦੀ। ਤੇ ਥੱਲੇ ਖੜਾ ਆਪਣਾ ਉਹ ਵੇ ਸਾਗ। ਤੇ ਇੱਥੇ ਬੀਜੀ ਹੋਈ ਹੈ ਕਣਕ। ਤੇ ਬਾਕੀ ਸਾਰਾ ਆਪਣਾ ਖੇਤ ਹੈਗਾ ਠੇਕੇ ਤੇ। ਇੱਕ ਕਿਆਰਾ ਆਪਾਂ ਵੱਢ ਲਿਆ ਬਰਸੀਨ ਦਾ। ਤੇ ਆ ਉੱਥੇ ਸਾਗ ਉਨਾ ਖੜਾ। ਆਪਾਂ ਇੱਕ ਵੱਢਣੀ ਹੁੰਦੀ ਆ ਟੋਕਰੀ ਪੱਠਿਆਂ ਦੀ। ਤੇ ਦੋ ਹੀ ਗਾਵਾਂ ਨੇ, ਕੋਲੋਂ ਵੱਢ ਲਈਦਾ, ਕੋਲੋਂ ਪਾ ਦਈਦੇ ਆ, ਕੋਲੇ ਕੁਤਰ ਲਈਦੇ ਆ, ਸਾਰਾ ਸੌਖਾ ਹੋ ਗਿਆ। ਤੇ ਬੱਚਾ ਪਾਰਟੀ ਨੂੰ ਹੈਗੀਆਂ ਛੁੱਟੀਆਂ, ਇਹਦੀ ਐਸ਼ ਦੀ ਰਹਿ ਗਈ ਛੁੱਟੀ ਇੱਕ। ਇਹਨੂੰ ਖੇਡਣ ਦਾ ਇੰਨਾ ਲਾਲਚ ਹੁੰਦਾ ਕਿ ਮੈਂ ਇੱਕ ਦਿਨ ਵਿੱਚ ਜਿੰਨਾ ਵੱਧ ਤੋਂ ਵੱਧ ਖੇਡ ਲਾਂ। ਹੈਂ ਐਸ਼, ਹੁਣ ਕਿਵੇਂ ਖੇਡੇਂਗੀ? ਓਏ ਐਸ਼, ਕਿਵੇਂ ਖੇਡੇਂਗੀ ਹੁਣ ਪੁੱਤ? ਹੁਣ ਤਾਂ ਸਕੂਲੇ ਜਾਣਾ ਹੀ ਪੈਣਾ, ਛੁੱਟੀਆਂ ਲੰਘ ਗਈਆਂ ਸਾਰੀਆਂ ਹੀ। ਹੈਂ?
ਖੇਡਣੀ ਆ।
ਠੀਕ ਹੈ, ਸ਼ੈਂਕੀ ਨੂੰ ਲੈ ਜਾਓ ਘਰੇ ਲੈ ਜਾਓ, ਵਿੱਚ ਨਹੀਂ ਵੜਨਾ ਸਬਜ਼ੀ ਦੇ ਵਿੱਚ ਨਹੀਂ ਵੜਨਾ, ਵਿੱਚ ਨਹੀਂ ਵੜਨਾ। ਲਓ ਵੀ ਖੁੱਡੇ ਦੇ ਵਿੱਚ ਹੁਣ ਨਵੀਆਂ ਜੋੜੀਆਂ ਆਈਆਂ ਸੀ ਆਪਣੀਆਂ। ਸਾਰੇ ਖਾਨੇ ਖਾਲੀ ਖਾਲੀ ਹੋ ਗਏ ਸੀ, ਨਹੀਂ ਸਾਰੇ ਖਾਨਿਆਂ ਦੇ ਵਿੱਚ ਆਂਡੇ ਹੁੰਦੇ ਸੀਗੇ, ਇੰਨੇ ਕੁ ਜ਼ਿਆਦਾ ਕਬੂਤਰ ਹੋ ਗਏ ਸੀਗੇ। ਆਹ ਵੇ ਆਂਡੇ ਦਿੱਤੇ ਹੋਏ ਬਈ, ਇਹ ਵੈਸੇ ਇੱਥੇ ਦੋ ਆਂਡੇ ਦਿੱਤੇ ਹੋਏ ਸੀਗੇ ਤੇ ਦੋ ਆਂਡੇ ਥੱਲੇ ਪਏ ਸੀਗੇ, ਸ਼ਾਇਦ ਉਹੀ ਲਾਏ ਹੋਏ ਸੀ, ਮੈਂ ਇੱਥੇ ਰੱਖਤੇ ਨਾਲ ਹੀ। ਮੈਂ ਕਿਹਾ ਹੁਣ ਲੋੜ ਆ ਆਪਾਂ ਨੂੰ, ਕਿਉਂਕਿ ਲੱਕੇ ਕਬੂਤਰ ਵੱਡੇ ਹੁੰਦੇ ਆ ਨਾ ਸਾਈਜ਼ ਦੇ ਵਿੱਚ, ਉਹ ਚਾਰ ਚਾਰ ਆਂਡੇ ਵੀ ਪਾ ਲੈਂਦੇ ਨੇ। ਇੱਥੇ ਵੀ ਤਿਆਰੀ ਹੈ ਥੱਲੇ ਵੀ ਆਂਡੇ ਦੇਣ ਦੀ। ਘੋਰਨੇ ਤਾਂ ਬਹੁਤ ਨੇ। ਆਹ ਹੁਣ ਹੋ ਗਈ ਰੌਣਕ ਜੀ ਥੋੜ੍ਹੀ ਜਿਹੀ। ਅੱਜ ਜਿੱਦਾਂ ਗੋਲੇ ਕਬੂਤਰ ਆ, ਇੱਥੇ ਪਾਣੀ ਪੀ ਲੈਣਾ, ਇੱਥੋਂ ਇਹਨਾਂ ਨੇ ਖਾ ਲੈਣਾ, ਇੱਥੇ ਅੰਦਰ ਹੀ ਵੜ ਜਾਂਦੇ ਨਾਲ ਹੀ। ਇਹਨਾਂ ਨੂੰ ਵੀ ਮੌਜ ਲੱਗੀ ਵੀ ਆ ਹਨਾ, ਕਿਉਂਕਿ ਸਿਆਲਾਂ ਦੇ ਵਿੱਚ ਪੰਛੀਆਂ ਦਾ ਬਹੁਤ ਔਖਾ ਯਾਰ। ਆਪਾਂ ਤਾਂ ਜਦੋਂ ਆਪਾਂ ਨੂੰ ਠੰਡ ਲੱਗਦੀ ਤੇ ਰਜਾਈ ਲੈ ਲੈਂਦੇ ਹਾਂ, ਬਟ ਇਹ ਪੰਛੀ ਨਾ ਬੋਲ ਸਕਦੇ ਨਾ ਕਿਸੇ ਨੂੰ ਕਹਿ ਸਕਦੇ ਹਨਾ। ਸੋ ਇਹਨਾਂ ਦੇ ਜਿਹੜੇ ਸਥਾਨ ਉਹ ਵੀ ਖਤਮ ਹੁੰਦੇ ਜਾਂਦੇ ਹੌਲੀ ਹੌਲੀ ਟਾਈਮ ਦੇ ਨਾਲ ਨਾਲ। ਸੋ ਇੱਕ ਇਹੀ ਪ੍ਰਜਾਤੀ ਹੈ ਜਿਹੜੇ ਕਬੂਤਰਾਂ ਦੀ ਜਿਹੜੀ ਪੂਰੀ ਯੂਜ਼ ਰਹੀ ਆ ਤੇ ਬਹੁਤ ਵਧੀਆ ਬਰੀਡਿੰਗ ਕਰ ਰਹੀ ਆ ਨਾ ਇਹ, ਕਿ ਹਰੇਕ ਜਗ੍ਹਾ ਤੇ ਮਿਲ ਜਾਂਦੇ ਨੇ ਆਪਾਂ ਨੂੰ ਗੋਲੇ ਕਬੂਤਰ। ਤੇ ਜਿੱਦਾਂ ਘੁੱਗੀਆਂ ਹੋ ਗਈਆਂ, ਕਾਂ ਹੋ ਗਈਆਂ, ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ। ਬਸ ਆਹੀ ਹੈ ਜਿਹਨੀ ਤਾਦਾਦ ਘਟੀ ਨਹੀਂ ਆ ਕਬੂਤਰਾਂ ਦੀ, ਕਿਉਂਕਿ ਇਹ ਬਹੁਤ ਸਖਤ ਜੀਅ ਹੈਗੇ ਆ ਤੇ ਬਹੁਤ ਹੀ ਸੰਘਰਸ਼ ਕਰਦੇ ਨੇ ਹਨਾ, ਆਪਦੀ ਲਾਈਫ ਨੂੰ ਅੱਗੇ, ਆਪਦੀ ਜਨਰੇਸ਼ਨ ਨੂੰ ਅੱਗੇ ਵਧਾਉਣ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕਰਦੇ ਨੇ। ਲਹੋ ਵੜ ਗਏ ਦੋ ਆ ਕੇ ਅੰਦਰ ਚੱਕ। ਲੈ ਸ਼ੈਂਕੀ ਦਾ ਜੀ ਆੜੀ ਆ ਗਿਆ ਘਰੇ। ਸ਼ੈਂਕੀ ਨੂੰ ਛੱਡ ਕੇ ਆ ਬਾਹਰ, ਤੂੰ ਨਵੀਆਂ ਲਿਆਜਾਂ ਬਾਹਰ ਬਾਹਰ ਰੱਖਿਆ ਕਰ, ਘਰੇ ਨਾ ਲੈ ਕੇ ਆਇਆ ਕਰ। ਇਹ ਆਪਦੀਆਂ ਯਾਰੀਆਂ ਬਾਹਰ ਬਾਹਰ ਰੱਖ। ਉਹ ਆ ਗਿਆ ਘਰੇ ਤੇਰੇ ਨਾਲ ਹੀ, ਛੱਡ ਕੇ ਆ ਉਹਨੂੰ ਬਾਹਰ। ਹੈਂ ਨਵੀਆਂ ਯਾਰੀਆਂ ਤੇਰੀਆਂ ਪਾਈਆਂ। ਹੂੰ ਓਏ ਚਿੰਡਲਾ ਜਿਹਾ। ਹੂੰ ਚੱਲ ਹੁਣ ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ, ਹੁਣ ਜਾਣ ਦੇ, ਬਾਹਰ ਡਾ ਦੇਣੇ ਆਪਾਂ। ਲਓ ਵੀ ਸੁੱਕ ਵਗੈਰਾ ਪੈ ਗਈ ਆ, ਗਾਵਾਂ ਨੂੰ ਨਿੱਘਾ ਥਾਂ ਕਰ ਦਿੱਤਾ ਪੂਰਾ। ਤੇ ਆਹ ਪੱਲੜ ਜਿਹੜਾ ਹੈਗਾ ਤੇ ਛੱਡਿਆ ਜਾਊਗਾ, ਫਿਰ ਠੰਡ ਨਹੀਂ ਲੱਗਦੀ ਇਹਨਾਂ ਨੂੰ। ਤੇ ਕਬੂਤਰ ਵੀ ਆਪੋ ਆਪਣੇ ਆਲ੍ਹਣਿਆਂ ਦੇ ਮੱਲ ਕੇ ਬੈਠ ਗਏ ਆ, ਪਰ ਟਾਈਮ ਨਹੀਂ ਵੜ ਕੇ ਬਹਿ ਜਾਂਦੇ ਇੱਥੇ। ਲਓ ਵੀ ਦੋਸਤੋ, ਪ੍ਰੀਤੋ ਵੀ ਆ ਗਈ ਆ ਤੇ ਉਹੀ ਰੋਜ਼ ਦੀ ਤਰ੍ਹਾਂ ਇਹਨੂੰ ਠੰਡ ਹੀ ਵਾਰ ਠੰਡ ਨੇ ਕੈਂਬਰ ਚੜਿਆ ਹੁੰਦਾ।
ਠੰਡ ਲੱਗਦੀ ਆ।
ਸੋ ਸਿਆਲ ਨਾ ਆਉਣ ਇਹਨੂੰ, ਸਿਆਲਾਂ 'ਚ ਇਹ ਔਖੀ ਬਹੁਤ ਹੁੰਦੀ ਆ।
ਸਿਆਲਾਂ ਚ ਜੱਸ ਵੀ ਬਹੁਤ ਔਖੇ ਹੁੰਦੇ, ਜੇ ਮੈਂ ਹੀਟਰ ਚਲਾਉਣਾ ਬਿੱਲ ਆਊਗਾ, ਬਿੱਲ ਆਊਗਾ, ਬਿੱਲ ਆਊਗਾ, ਬਸ ਏਦਾਂ ਹੀ ਕਰੀ ਜਾਣਾ ਇਹਨਾਂ ਨੇ। ਜੇ ਮਾੜਾ ਜਿਹਾ ਗੀਜ਼ਰ ਦੀ ਵੀ ਸੱਚ ਆਉਣ ਲੱਗੀ, ਬਿੱਲ ਆਊਗਾ, ਨਾਲ ਹੀ ਕੱਟ ਜਾਂਦੇ ਆ ਕੇ, ਪਾਣੀ ਵੀ ਨਹੀਂ ਗਰਮ ਹੋਣ ਦਿੰਦੇ, ਪਹਿਲਾਂ ਹੀ ਕੱਟ ਦਿੰਦੇ ਆ।
ਯਾਰ ਮੇਰੀ ਗੱਲ ਸੁਣੋ, ਇਹ ਨਾ ਮੇਰੀ ਗੱਲ ਸੁਣੋ ਬਈ, ਜਿਹੜੇ ਬੰਦੇ ਤੇ ਜੋ ਤੁਸੀਂ ਇਹ ਗੱਲ ਸਮਝੋ, ਜਿਹੜੇ ਬੰਦੇ ਤੇ ਕਬੀਲਦਾਰੀ ਹੁੰਦੀ ਹੈ ਨਾ, ਉਹਨੂੰ ਫਿਕਰ ਹੁੰਦਾ, ਉਹਨੂੰ ਇਹ ਪਤਾ ਵੀ ਬਿੱਲ ਆਊਗਾ, ਉਹਨੂੰ ਇਹ ਪਤਾ ਦੇਣਾ ਹੀ ਮੈਨੂੰ ਹੀ ਪੈਣਾ।
ਸਹੀ ਹੈ ਨਾ? ਗਰਮੀਆਂ ਵਿੱਚ ਏਸੀ ਘੁਮਾਈ ਤੁਰੇ ਹੁੰਦੇ ਆਪਾਂ। ਕਹਿੰਦੇ ਨੇ ਸਿਆਲਾਂ 'ਚ ਬਿੱਲ ਨਹੀਂ ਆਉਂਦਾ, ਸਾਨੂੰ ਸਿਆਲਾਂ 'ਚ ਵੀ ਬਹੁਤ ਬਿੱਲ ਆਉਂਦਾ ਬਈ, ਕਿਉਂਕਿ ਸਿਆਲਾਂ 'ਚ ਹੀਟਰ ਚੱਲੀ ਜਾਂਦੇ ਆ, ਗੀਜ਼ਰ ਚੱਲੀ ਜਾਂਦੇ ਆ, ਹਨਾ। ਇੱਕ ਦੇ ਕੇ ਪੰਪ ਹੋਰ ਨਵਾਂ ਗੀਜ਼ਰ ਘਰੇ ਲਵਾਤਾ, ਉਹ ਨਾ ਹੁਣ ਪਾਣੀ ਉਹ ਠੰਡਾ ਕਰਦਾ, ਨਾ ਉਹ ਖਹਿੜਾ ਛੁੱਟਦਾ।
ਠੰਡਾ ਨਹੀਂ, ਗਰਮ ਨਹੀਂ ਕਰਦਾ।
ਆਹ ਪਾਣੀ ਗਰਮ ਨਹੀਂ ਕਰਦਾ।
ਤੁਸੀਂ ਲਵਾਇਆ, ਇਹਨਾਂ ਨੇ ਕਹਿ ਕੇ ਦੇਸੀ ਲਵਾਤਾ, ਮੈਂ ਦੂਸਰਾ ਲਵਾਉਣਾ ਸੀਗਾ। ਮੈਂ ਚੱਲ ਇੱਕ ਵਾਰੀ ਇਹਦੀ ਮੰਨ ਕੇ ਦੇਖ ਲੈਂਦੇ ਹਾਂ। ਹੁਣ ਇਹਨੇ ਮੰਨ ਤਾਂ ਲਈ ਆ, ਹੁਣ ਇਹਨੂੰ ਰੋਜ਼ ਤਾਨੇ ਹੀ ਮਾਰੀ ਜਾਂਦੀ ਰਹਿੰਦੀ ਆ।
ਕੋਈ ਨਹੀਂ, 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 ਕੋਈ ਵੀ ਕੰਮ ਚੰਗਾ ਕਰਤਾ ਤਾਂ ਮੈਂ ਕਰਤਾ, ਮਾੜਾ ਕਰਤਾ ਤਾਂ ਇਹਨੇ ਕਰਤਾ।
ਇੱਥੇ ਕੀ ਹੋਈ ਜਾਂਦਾ ਯਸ਼ ਨੂੰ ਦੱਸੋ ਵੀ।
ਹੈਂ? ਤੇਰੇ ਹੀ ਦੇਰ ਹੀ ਸੀ। ਸਹੀ ਹੈ ਨਾ? ਕੋਈ ਚੰਗਾ ਕੰਮ ਹੁੰਦਾ ਤਾਂ ਜੇ ਕੋਈ ਸਹੀ ਹੋ ਗਿਆ ਤਾਂ ਮੈਂ ਕੀਤਾ, ਜੇ ਮਾੜਾ ਗਲਤ ਹੋ ਗਿਆ ਉਹ ਜੱਸ ਨੇ ਕਰਤਾ। ਬਸ ਆਹ ਕੰਮ ਆ।
ਯੈਸ, ਉਹ ਤੁਸੀਂ ਕਰਨਾ, ਮਾੜਾ ਕੰਮ ਤੁਸੀਂ ਕਰੋਗੇ। ਹੁਣ ਨਾ ਅੱਜ ਸਵੇਰੇ ਸਵੇਰੇ ਡੈਡੀ ਰੌਲਾ ਪਾਉਂਦੇ ਹੋਣ, ਕਹਿੰਦੇ ਪਾਣੀ ਤਾਂ ਤੱਤਾ ਹੀ ਨਹੀਂ ਹੈਗਾ ਸੀਗਾ, ਠੰਡੇ ਪਾਣੀ ਨਾਲ ਨਹਾ ਕੇ ਆਇਆ ਮੈਂ, ਰੌਲਾ ਪਾਉਂਦਾ।
ਸਹੀ ਆ। ਚੱਕਰ ਪਤਾ ਕੀ ਆ, ਇਹ ਨਾ ਬਈ ਇੱਕ ਤਾਂ ਗੀਜ਼ਰ ਵਿੱਚ ਵੀ ਕੋਈ ਆਪਾਂ ਕੰਪਲੇਂਟ ਅੱਜ ਲੋਟ ਹੀ ਨਹੀਂ, ਨੋਟ ਹੀ ਨਹੀਂ ਕਰਵਾਈ ਹਨਾ। ਨਵਾਂ ਗੀਜ਼ਰ ਲਵਾਇਆ ਬਾਈ, ਉਹ ਜਾਣੀ ਕਿ 5 ਮਿੰਟ ਪਾਣੀ ਵਿੱਚ ਠੰਡਾ ਤੱਤਾ ਆਉਂਦਾ, ਉਦੋਂ ਬਾਅਦ ਠੰਡਾ ਹੀ ਚੱਲ ਪੈਂਦਾ ਬਾਈ। ਤੇ ਜਾਣੀ ਕਿ ਪਤਾ ਨਹੀਂ ਕੀ ਹੈਂ।
5 ਮਿੰਟ ਵੀ ਨਹੀਂ ਆਉਂਦਾ, 2 ਮਿੰਟ ਮਸਾਂ ਹੀ ਕੱਢਦਾ ਉਹ ਵੀ।
ਉਹਨਾਂ ਨੂੰ ਫੋਨ ਲਾਇਆ, ਕਹਿੰਦੇ ਬਈ ਠੰਡ ਜ਼ਿਆਦੇ, ਟੈਂਕੀ 'ਚ ਪਾਣੀ ਠੰਡਾ ਬਾਹਲਾ ਹੋ ਜਾਂਦਾ। ਮੈਂ ਕਿਹਾ ਸਾਡਾ ਦੂਜਾ ਗੀਜ਼ਰ ਵੀ ਚੱਲਦਾ ਪਤੰਦਰਾ, ਜਦੋਂ ਉਹ ਤਾਂ ਤੱਤਾ ਕੱਢੀ ਜਾਂਦਾ, ਇਹੀ ਠੰਡਾ ਕੱਢੂਗਾ ਹਨਾ। ਸਹੀ ਗੱਲ, ਬੁਰਾ ਹਾਲ ਹੀ ਆ। ਕਹਿੰਦੇ ਆ ਨਵਾਂ ਚੱਲੇ 9 ਦਿਨ ਤੇ ਪੁਰਾਣਾ ਚੱਲੇ 100 ਦਿਨ। ਜਿਹੜਾ ਪੁਰਾਣਾ
ਤੇ ਫਿਰ ਮੈਂ ਤੁਹਾਨੂੰ ਕਿਹਾ ਸੀ ਨਾ, ਕੰਪਨੀ ਦਾ ਫਰਕ ਹੁੰਦਾ ਹੀ ਆ, ਦੇਸੀ ਕੰਪਨੀ ਲਵਾਤੀ ਤਾਂ ਹੀ ਨਹੀਂ ਚੱਲਦਾ ਉਹ।
ਤੇ ਪਹਿਲਾਂ ਵਾਲਾ ਵੀ ਦੇਸੀ ਨਹੀਂ ਲੱਗਾ ਗੁੱਡੀ।
ਨਹੀਂ, ਉਹ ਫਿਰ ਵੀ ਵਧੀਆ, ਪਹਿਲਾਂ ਚੀਜ਼ਾਂ ਵਧੀਆ ਆਉਂਦੀਆਂ ਸੀ।
ਹਾਂ, ਇਹ ਫਲਾਵਰ ਲੈ ਕੇ ਆਂਦਾ। ਹੁਣ ਮਾੜੀਆਂ ਆਉਣ ਲੱਗ ਗਈਆਂ, ਫਿਰ ਮਾੜੀਆਂ ਤਾਂ ਮਾੜੀਆਂ ਹੀ ਆ। ਲਓ ਵੀ ਆਉਣੀ ਤੁਹਾਡੇ ਵਾਸਤੇ ਫਲਾਵਰ ਆਏ ਹੈ, ਪੁਸ਼ਪਾ ਵਾਲੇ ਫਲਾਵਰ ਸਮਝ ਆ ਗਿਆ ਉਹ ਵਾਲੇ ਹੈਂ। ਸੋ ਅੱਜ ਘਰੇ ਸੀ ਯਾਰ, ਮੈਂ ਕਿਹਾ ਵਲੌਗ ਨੂੰ ਸਾਡੀ ਵੀਡੀਓ ਬਣਾ ਲਈਏ ਨਿੱਕੀ ਜਿਹੀ ਨਾ। ਸੋ ਕੱਲ ਫਿਰ ਪ੍ਰੋਗਰਾਮ ਆਪਣਾ, ਫਿਰ ਪ੍ਰੋਗਰਾਮ ਤੇ ਚੱਲ ਜਾਣਾ। ਤੇ ਵਿੱਚ ਇਹ ਪ੍ਰੀਤੋ ਖਿੱਚ ਤੁਰਦੀ ਆ ਆਪਾਂ ਨੂੰ ਨਾਲ।
ਨਹੀਂ, ਕੱਲ ਪ੍ਰੋਗਰਾਮ ਨਹੀਂ, ਕੱਲ ਆਪਣਾ ਮੋਗੇ ਜਾਣਾ ਵਾ, ਕੱਲ ਕੰਮ ਬਹੁਤ ਕਰਨੇ ਆ।
ਕੱਲ ਮੋਗੇ ਦਾ ਪ੍ਰੋਗਰਾਮ ਆ।
ਯੈਸ,
ਇੱਕ ਤਾਂ ਯਾਰ ਆਏ ਆ ਕਿ ਨਹਾਉਣ ਦਾ ਸਾਡਾ ਲੜਾਈ ਰੋਜ਼ ਪੈਂਦੀ ਆ ਆਪਸ ਵਿੱਚ, ਠੀਕ ਹੈ ਨਾ। ਆਪਾਂ ਮੈਨੂੰ ਹੁੰਦਾ ਮੈਂ ਇੱਕ ਅੱਧੇ ਦਿਨ ਵਿੱਚ ਸਕਿਪ ਕਰ ਲਾਂ, ਇਹ ਕਹੂਗੀ ਨਹਾ ਗਏ ਆ, ਨਹੀਂ ਮੇਰੇ ਕੰਬਲ 'ਚ ਨਹੀਂ ਪਾਉਣਾ। ਐਡੀ ਲੜਾਈ ਦੀ ਬਣ ਉਹ ਰੰਗ ਲੈ ਜਾਂਦਾ।
ਨਹਾਉਣਾ ਜ਼ਰੂਰੀ ਹੈ, ਨਹਾਇਆ ਕਰੋ ਡੇਲੀ।
ਜਿਹੜੇ ਆਪਣੇ ਨਾ ਜਿਹੜੇ ਹੁੰਦੇ, ਜਿਹੜੇ ਚੰਗੇ ਆਪਣੀ ਬੋਡੀ ਵਾਸਤੇ ਕੀਟਾਣੂ ਹੁੰਦੀ ਆ, ਆਪਾਂ ਧੋ ਧੋ ਹੀ ਮਾਰ ਦਿੰਦੇ ਆ, ਤਾਂ ਆਪਾਂ ਨੂੰ ਪ੍ਰੋਬਲਮਾਂ ਜ਼ਿਆਦਾ ਆਉਂਦੀਆਂ ਨੇ।
ਤਾਂ ਇੱਥੇ ਤੁਹਾਨੂੰ ਬਾਡੀ ਵਾਸ਼ ਲਿਆ ਤਾਂ ਵੀ ਜ਼ਿਆਦਾ ਉਹ ਮਾਰੂਗਾ ਨੀਗਾ, ਤੇ ਥੋੜੀ ਬਹੁਤ ਹੀ ਮਾਰੂਗਾ, ਨਹਾ ਲਿਆ ਕਰੋ ਬਸ।
ਪੁਰਾਣੇ ਪੁਰਾਣੇ ਬੰਦੇ ਛੱਪੜਾਂ 'ਚ ਨਹਾਉਂਦੇ ਹੁੰਦੇ ਸੀ, ਇੰਨੇ ਨਾਲ ਸਾਲ ਜਿਉਂਗੇ ਆ। ਹੁਣ ਵਾਲੇ 60 ਨਹੀਂ ਟੱਪਦੇ। ਆਪਾਂ ਸਾਫ਼ ਹੀ ਬਾਹਲਾ ਕਰਨ ਲੱਗੇ ਆਪਾਂ, ਜਿਹੜੇ ਚੰਗੇ ਕੀਟਾਣੂ ਹੁੰਦੇ ਆਪਾਂ ਉਹ ਵੀ ਮਾਰੀ ਜਾਣੇ ਦੇ ਕੇ ਧੱਕਾ। ਆਹ ਚੱਕਰ ਪੈਂਦਾ ਵਾ ਹਨਾ।
ਚਲੋ ਠੀਕ।
ਚੱਲੀਏ ਫਿਰ। ਲੈ ਵੀ ਹੁਣ ਆਪਾਂ ਐਕੋਮੈਨ ਆ ਨਾ, ਐਕੋਮੈਨ ਮੂਵੀ ਵੇਖਦੇ ਆ। ਅੱਧੀ ਕੁ ਰਾਤ ਦੇਖ ਲਈ ਸੀ ਆਪਾਂ, ਸੌਂ ਗਏ ਸੀਗੇ, ਅੱਧੀ ਅੱਜ ਰਹਿ ਗਈ ਆ। ਅਸੀਂ ਤਿੰਨੇ ਜਾਣੇ ਵੇਹਣੇ ਆ।
ਐਸ਼ ਵੀ ਦੇਖੋ।
ਐਸ਼ ਨਾ ਆਪਾਂ ਚਾਰੇ ਜਾਣੇ ਆ। ਨਿੱਕਾ ਬੇਬੀ ਜਿਹੜਾ ਆਉਣ ਵਾਲੇ ਵੀ ਵੇਂਹਦਾ ਸਾਡੇ ਨਾਲ ਹੀ।
ਠੀਕ ਆ, ਪਰ ਇੱਕ ਚੀਜ਼ ਆ, ਸੌਖਾ ਹੋ ਜਾਣਾ ਹਨਾ। ਠੰਡ ਬਹੁਤ ਆ ਹਨਾ, ਜਿਹੜਾ ਨਵਾਂ ਬੇਬੀ ਆਊਗਾ ਉਹ ਠੰਡ ਤੋਂ ਅੱਗੇ ਆਊਗਾ, ਚਲਿਆ ਜਾਣਾ ਕੰਮ ਆਪ ਨੂੰ ਸੌਖਾ ਹੋ ਜਾਣਾ। ਨਹੀਂ ਜਵਾਕ ਨੂੰ ਠੰਡ 'ਚ ਸਾਂਭਣਾ ਬਹੁਤ ਔਖਾ ਹੋ ਜਾਣਾ ਹਨਾ। ਉਦੋਂ ਸਿਆਲ ਨਿਕਲ ਜੂ ਸਾਰਾ ਹਨਾ,
ਪ੍ਰੋਗਰਾਮ ਵੀ ਖਤਮ ਹੋ ਜਾਣਗੇ,
ਪ੍ਰੋਗਰਾਮ ਹੀ ਖਤਮ ਹੋ ਜਾਣਗੇ ਹਨਾ। ਠੀਕ ਆ,
ਵਿਹਲੇ ਹੋ ਜਾਓਗੇ ਤੁਸੀਂ।
ਸ਼ਰਤਾਂ ਹੀ ਬੜੀਆਂ ਵੱਡੀਆਂ ਵੱਡੀਆਂ ਰੱਖੀ ਬੈਠੀ ਮਨਪ੍ਰੀਤ ਤਾਂ। ਹੈਂ, ਅਗਲੇ ਵਲੋਗ ਦੱਸਾਂਗੇ ਕੀ ਕੀ ਸ਼ਰਤਾਂ ਰੱਖੀਆਂ ਨੇ। ਠੀਕ ਆ, ਚਲੋ ਫਿਰ ਸਤਿ ਸ਼੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਸੀ ਇਹਨਾਂ ਨੂੰ ਕਰਦੇ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੇ ਵਲੋਗ ਕਿੱਦਾਂ ਲੱਗਦੇ ਆ। ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ।
ਅਗਲੇ ਵਲੌਗ ਦੇ ਵਿੱਚ ਬਾਏ ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।